ਜੋ ਅਸ ਸੜਕ ਦਾ ਜਿਹੜਾ ਉਦਘਾਟਨ ਕਰਨ ਆਏ ਆ, ਪਹਿਲਾਂ ਤਾਂ ਮੈਂ ਦੱਸ ਦਿੰਦਾ ਨਾ, ਫਤਿਹ ਹਲਵਾਈ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਇਹ ਜਿਹੜੀ ਸੜਕ ਜਿਹੜੀ ਆ, ਇਹਦੀ ਰੀਨੋਵੇਸ਼ਨ ਹੋ ਰਹੀ ਆ ਦੁਬਾਰਾ ਜਿਹੜੀ ਆ, ਤੇ BM ਪੈ ਰਿਹਾ ਅੱਜ। ਅਜੇ ਇਹਦੇ ਉੱਤੇ 2 ਦਿਨ ਬਾਅਦ PC ਪੈਣੀ ਆ, ਫਿਰ ਸੀਲ ਕੋਟ ਪੈਣਾ। ਅਜੇ BM ਪਿਆ ਵਾ, ਇੱਕ ਹੌਦੀ ਆ ਇੱਥੇ ਕੋਈ ਬਣਨ ਵਾਲੀ, ਉਹ ਠੇਕੇਦਾਰ ਨੂੰ ਆਲਰੇਡੀ ਕਹਿ ਦਿੱਤਾ, ਢੱਕਣ ਵੀ ਪਹਿਲਾਂ ਕਰਨਗੇ। ਉਸ ਤੋਂ ਬਾਅਦ ਇਹਦੇ ਉੱਤੇ 2 ਦਿਨ ਬਾਅਦ ਜਿਹੜੀ ਆ PC ਪਾਈ ਜਾਣੀ ਆ ਤੇ ਫਿਰ ਸੀਲ ਕੋਟ ਹੋਣਾ। ਇਸ ਕਰਕੇ ਅਜੇ ਕੰਮ BM ਹੀ ਪਿਆ ਵਾ, ਉਸ ਤੋਂ ਪਹਿਲਾਂ ਇਹ ਰਿਪੇਅਰਾਂ ਕਰ ਲੈਣਗੇ, ਉਸ ਤੋਂ ਬਾਅਦ ਜਿਹੜਾ ਫਾਈਨਲ ਟੱਚ ਜਿਹੜਾ ਉਹਨਾਂ ਨੇ ਦੇਣਾ। ਸੋ ਉਹ ਮੇਰੇ ਧਿਆਨ 'ਚ ਕੱਲ੍ਹ ਹੀ ਆਇਆ ਸੀ, ਉਹ ਆਲਰੇਡੀ ਕਹਿ ਦਿੱਤਾ ਹੋਇਆ।
ਸਰ, ਕਿੰਨੀ ਲਾਗਤ ਨਾਲ ਜਿਹੜੀ ਇਹ ਸੜਕ ਪੂਰੀ ਤਿਆਰ ਹੋ ਰਹੀ ਹੈ?
ਇਹ ਜੀ ਆਪਣੇ 15 ਲੱਖ ਦੀ ਲਾਗਤ ਹੈ ਤੇ 15 ਲੱਖ ਦੇ ਨਾਲ ਜਿਹੜਾ ਵਾ ਇਹ ਸਾਰੀ ਰੋਡ ਜਿਹੜੀ ਆ ਦੁਬਾਰਾ ਇਹ ਤਿਆਰ ਹੋਏਗੀ। ਤੇ ਇਹ ਬੜੀ ਲੋਕਾਂ ਦੀ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ। MC ਸਾਹਿਬ ਨੇ ਕਾਫੀ ਵਾਰੀ ਆਏ ਵੀ ਉੱਥੇ ਨਗਰ ਕੌਂਸਲ ਦੀ ਜਿੰਨੀ ਜਦੋਂ ਮੀਟਿੰਗ ਹੁੰਦੀ ਸੀ, ਇਹ ਮਸਲਾ ਉਠਾਇਆ ਸੀ। ਤੇ ਸਾਡੇ ਮਾਨਯੋਗ MP ਸਾਹਿਬ, ਉਹਨਾਂ ਨੇ MP lead fund ਦੇ ਵਿੱਚੋਂ ਜਿਹੜੀ ਆ ਇਹ ਰੋਡ ਬਣਾਈ ਜਾ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਅਸੀਂ ਟੈਂਡਰ ਕਰ ਚੁੱਕੇ ਆ। ਜਿਵੇਂ ਫਿਸ਼ ਪਾਰਕ ਦੀ ਗੱਲ ਕਰੀਏ, ਉਹਦੇ ਤੇ ਵੀ ਕੋਈ 25 ਲੱਖ ਰੁਪਈਆ ਜਿਹੜਾ ਅਸੀਂ ਲਾ ਰਹੇ ਆ। ਆਪਣੇ ਸ਼ਹੀਦੀ ਪਾਰਕ ਜਿਹੜੀ ਹੈਗੀ ਆ, ਜਹਾਜ਼ ਚੌਂਕ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਰੀ ਵਾਰਡਾਂ ਦੇ ਤਕਰੀਬਨ ਅਸੀਂ ਪ੍ਰਬੰਧ ਕਰ ਲਿਆ ਫੰਡ ਦੇ। ਸੋ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਕੰਮ ਵਿਕਾਸ ਦਾ ਪੂਰੀ ਹਨੇਰੀ ਸੀ, ਉਸ ਤਰੀਕੇ ਨਾਲ ਹੀ ਫੇਰ ਦੁਬਾਰਾ ਜਿਹੜਾ ਸ਼ੁਰੂ ਕੀਤਾ ਜਾਊਗਾ। ਕੱਲੀ ਕੱਲੀ ਵਾਰਡ ਦੇ ਵਿੱਚ ਜਿਹੜੇ ਵੀ ਕੰਮ ਹੋਣ ਵਾਲੇ ਆ, ਉਹ ਕੀਤੇ ਜਾਣਗੇ। ਇੱਕ ਇਹਨਾਂ ਦੀ ਹੋਰ ਬੜੀ ਵੱਡੀ ਸਮੱਸਿਆ ਸੀ ਬਾਜਵਾ ਕਲੋਨੀ ਦੀ, ਉਹ ਵੀ ਅਸੀਂ ਸੈਂਟਰ ਦਾ ਇੱਕ ਪ੍ਰੋਜੈਕਟ ਸੀ, ਉਹਦੇ ਵਿੱਚ ਪਾ ਕੇ ਭੇਜਿਆ ਸੀ ITI colony. ਉਸ ਪ੍ਰੋਜੈਕਟ ਦੇ ਵਿੱਚ ਹੀ ਬਾਜਵਾ ਕਲੋਨੀ ਜਿਹੜੀ ਉਹ ਪਾਤੀ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਸੀਵਰੇਜ ਪਿਆ ਸੀ। ਉਹ ਜਦੋਂ ਸੀਵਰੇਜ ਪਾਇਆ, ਉਹ ਟੈਕਨੀਕਲੀ ਗਲਤ ਪੈ ਗਿਆ ਸੀ ਤੇ ਉਹ ਬੈਕ ਵੱਜਦੀ ਹੈ ਸਾਰੀ ਬਾਜਵਾ ਕਲੋਨੀ ਨੂੰ। ਜਿਹੜੀਆਂ ਜਿੰਨੀਆਂ ਵੀ ਗਲੀਆਂ ਬਣੀਆਂ, ਉਹ ਸਾਡੀ ਪਿਛਲੀ ਟੈਨਿਓਰ 'ਚ ਬਣੀਆਂ ਸੀ। ਉਹਦਾ ਵੀ ਜਿਹੜਾ ਪ੍ਰੋਜੈਕਟ ਆ, ਉਹ ਵੀ ਪਾਸ ਹੋ ਗਿਆ। ਅੱਜ ਅਸੀਂ ਹਾਊਸ ਦੇ ਵਿੱਚ ਉਹਦਾ ਵੀ ਮਨਜ਼ੂਰੀ ਮੰਗੀ ਸੀ ਸੈਂਟਰ ਗਵਰਨਮੈਂਟ ਨੇ ਵੀ ਨਗਰ ਕੌਂਸਲ ਮਤਾ ਪਾ ਕੇ ਦੇ ਉਹ ਸਾਰਾ ਬਾਜਵਾ ਕਲੋਨੀ ਦਾ ਜਿਹੜਾ ਸੀਵਰੇਜ ਦੀ ਬੜੀ ਪੁਰਾਣੀ ਸਮੱਸਿਆ, ਉਹਦਾ ਵੀ ਜਿਹੜਾ ਜਲਦੀ ਹੱਲ ਹੋ ਜਾਏਗਾ। ਤੇ ITI ਜਿਹੜੀ ਆ, ਅੱਗੇ ITI ਤੱਕ ਸੀਵਰੇਜ ਅਸੀਂ ਪਾ ਚੁੱਕੇ ਆ, AFC hotel ਤੱਕ। ਉਹ ਵੀ ਜਿਹੜਾ ਇੱਕ ਵਾਰਡ ਸੀ, ਉਹ ਵੀ ਅਜੇ ਸੀਵਰੇਜ ਦੀ ਉੱਥੇ ਸਹੂਲਤ ਨਹੀਂ ਸੀ, ਉਹ ਵੀ ਉਹਦੇ ਵਿੱਚ 10 ਕਰੋੜ ਰੁਪਈਆ ਜਿਹੜਾ ਉਹਦੀ DPR ਬਣ ਕੇ ਚਲੀ ਗਈ ਆ ਲਗਭਗ, ਉਹ ਵੀ ਤਿਆਰ ਆ, ਉਹ ਵੀ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਸ਼ੁਰੂ ਕੀਤਾ ਜਾਊਗਾ। ਬਾਕੀ ਵੀ ਜਿਹੜੇ ਕੋਈ ਕੰਮ ਹੈਗੇ ਆ, ਸਾਰੇ MC ਸਾਹਿਬਾਨਾਂ ਨੇ ਧਿਆਨ ਚ ਲਿਆਂਦੇ ਸੀ, ਉਹਦੇ ਐਸਟੀਮੇਟ ਲਗਾ ਕੇ ਸਾਰਾ ਅਸੀਂ ਪ੍ਰਬੰਧ ਪੈਸਿਆਂ ਦਾ ਕਰਕੇ ਟੈਂਡਰ ਕਾਲ ਕਰ ਚੁੱਕੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਸ਼ੁਰੂਆਤ ਕੀਤੀ ਜਾਊਗੀ।
ਹਾਂ ਸਰ, ਦੱਸ ਦਿਓ ਜਿਹੜਾ ਉਦਘਾਟਨ ਕੀਤਾ ਗਿਆ, ਕਿਹੜੀ ਜਗ੍ਹਾ ਤੇ ਕੀਤਾ ਗਿਆ, ਉਹਦੇ ਬਾਰੇ ਦੱਸ ਦਿਓ।
ਦੇਖੋ, ਅੱਜ ਗਵਰਨਮੈਂਟ ਕਾਲਜ ਰੋਡ ਤੇ ਬੜੀ ਮਸ਼ਹੂਰ ਦੁਕਾਨ ਆ ਫਤਿਹ ਹਲਵਾਈ, ਉਹਨਾਂ ਦੀ ਸ਼ਾਪ ਤੋਂ ਲੈ ਕੇ ਤੇ ਗੁਰਦੁਆਰਾ ਸਾਹਿਬ ਤੱਕ ਜਿਹੜਾ ਇਹ ਰੋਡ ਦਾ ਬੜਾ ਮਾੜਾ ਹਾਲ ਸੀਗਾ। ਪਿੱਛੇ ਮੈਂ ਇੱਕ ਪ੍ਰੋਗਰਾਮ ਤੇ ਵੀ ਆਇਆ ਸੀ, ਖੁਦ ਵੀ ਦੇਖਿਆ ਤੇ ਕਾਫੀ ਟੋਏ ਸੀਗੇ ਸੜਕ ਦੇ ਵਿੱਚ, ਬਹੁਤ ਮਾੜਾ ਹਾਲ ਸੀ। ਔਰ ਮੈਂ ਵੇਟ ਕਰ ਰਿਹਾ ਸੀ ਸਰਕਾਰ ਦਾ ਕਿ ਸ਼ਾਇਦ ਕੋਈ 3, 3.5 ਸਾਲ ਇਹ ਸਰਕਾਰ ਨੂੰ ਹੋ ਗਏ ਆ, ਔਰ ਕੋਈ ਪੈਚਅਪ ਵਰਕ ਹੀ ਜਿਹੜਾ ਇਹ ਕਰਾ ਦੇਣ, ਪਰ ਨਹੀਂ, ਉਹਨਾਂ ਦੀ ਕਿਸਮਤ 'ਚ ਇਹ ਮੈਨੂੰ ਲੱਗਦਾ ਨਹੀਂ ਕਿ ਉਹ ਕੰਮ ਉਹ ਪਬਲਿਕ ਦਾ ਕਰਨਗੇ। ਔਰ ਮੈਂ ਧੰਨਵਾਦ ਕਰਦਾ ਐਮਸੀ ਸਾਹਿਬਾਨ ਸਾਰਿਆਂ ਦਾ ਹੀ, ਕਮੇਟੀ ਵਾਲੇ ਜਿੰਨੇ ਵੀ ਤੇ ਕਮੇਟੀ ਪ੍ਰਧਾਨ ਬਲਜੀਤ ਪਾਹੜਾ ਦਾ, ਔਰ ਸਾਰਿਆਂ ਰਲ ਮਿਲ ਕੇ ਜਦੋਂ ਵੀ ਕੋਈ ਕੰਮ ਕਿਤੇ ਫਸਦਾ ਆ ਤੇ ਕਿਤੇ ਨਾ ਕਿਤੇ ਕਰਕੇ ਅਸੀਂ ਉਹ ਪੈਸਿਆਂ ਦਾ ਅਰੇਂਜਮੈਂਟ ਕਰਕੇ ਤੇ ਕੰਮ ਕਰਾ ਲੈਂਦੇ ਹਾਂ। ਅੱਜ ਇਹ ਸੜਕ ਤੇ ਜਿਹੜਾ ਇਹਨੂੰ ਪ੍ਰੀਮਿਕਸ ਪਾ ਕੇ ਸਾਰੀ ਉਹਦੀ ਰੈਨੋਵੇਸ਼ਨ ਕਰ ਦਿੱਤੀ ਹੈ ਸੜਕ ਦੀ, ਜਿਹਦੀ ਕਾਸਟਿੰਗ ਲਗਭਗ 15 ਤੋਂ 16 ਲੱਖ ਰੁਪਈਆ ਆਈ ਆ। ਔਰ ਮੈਨੂੰ ਲੱਗਦਾ ਕਿ ਇਸ ਰੋਡ ਬਣਨ ਦੇ ਨਾਲ ਸਾਰੇ ਹੀ ਇਲਾਕਾ ਨਿਵਾਸੀ ਜਿਹੜੇ ਆ ਬਹੁਤ ਉਹਨਾਂ ਨੂੰ ਰਿਲੀਫ ਮਿਲੇਗੀ ਔਰ ਖੁਸ਼ ਵੀ ਲੱਗਦੇ ਆ, ਕਿਉਂਕਿ ਸਾਰੇ ਆਏ ਆ, ਇੱਥੇ ਪਹੁੰਚੇ ਆ। ਇਹ ਇੱਥੋਂ ਇਹੀ ਸਮਝ ਆਉਂਦੀ ਆ ਕਿ ਇਹ ਬੜੀ ਵੱਡੀ ਮੁਸ਼ਕਲ ਸੀਗੀ ਇਹਨਾਂ ਵਾਸਤੇ। ਬੱਚੇ ਸਕੂਲ ਜਾਂਦੇ ਨੇ ਅਕਸਰ, ਇੱਥੇ ਆ ਲਾਗੇ ਸਕੂਲ ਵੀ ਆ, ਫਿਰ ਗੁਰਦੁਆਰਾ ਸਾਹਿਬ ਸੰਗਤ ਜਾਂਦੀ ਆ ਔਰ ਇਸ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲ ਸੀਗੀ। ਔਰ ਨਾਲ ਹੀ ਮੈਂ ਜਿੱਥੇ ਅੱਜ ਇਹ ਕੰਮ ਸ਼ੁਰੂਆਤ ਕੀਤੀ ਆ, ਥੋੜ੍ਹੇ ਦਿਨਾਂ ਬਾਅਦ ਹੀ ਜਿਹੜਾ ਅਸੀਂ ਪੂਰੀ ਸਪੀਡ ਦੇ ਨਾਲ ਵਾਰਡ ਵਾਈਜ਼ ਕੱਲੀ ਕੱਲੀ ਵਾਰਡ 'ਚ ਨਾਲ ਉਸ ਵਾਰਡ ਦਾ ਐਮਸੀ ਲੈ ਕੇ ਤੇ ਹਰ ਘਰ ਤੇ ਹਰ ਗਲੀ 'ਚ ਅਸੀਂ ਜਾਵਾਂਗੇ, ਕਿਉਂਕਿ ਮਾੜਾ ਮੋਟਾ ਪੈਸਿਆਂ ਦਾ ਪ੍ਰਬੰਧ ਅਸੀਂ ਕੀਤਾ ਆ। ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਤੁਸੀਂ ਸਾਰਿਆਂ ਰਲ ਮਿਲ ਕੇ ਉਹਨਾਂ ਨੂੰ ਐਮਪੀ ਬਣਾਇਆ ਤੇ ਜਿਹੜੇ ਕਦੇ ਵੀ ਪੈਸਿਆਂ ਪ੍ਰਤੀ, ਕੰਮ ਪ੍ਰਤੀ ਜਦੋਂ ਵੀ ਉਹਨਾਂ ਨੂੰ ਕਹੀਏ, ਉਹਨਾਂ ਕਦੀ ਨਾਂਹ ਨਹੀਂ ਕੀਤੀ। ਹੁਣ ਵੀ ਮੈਂ ਉਹਨਾਂ ਨੂੰ ਅੱਜ ਹੀ ਬਲਜੀਤ ਨੂੰ ਪੈਸੇ ਲੈ ਕੇ ਦਿੱਤੇ ਆ ਤੇ ਮੈਂ ਕਿਹਾ ਹੋਰ ਵੀ ਜਿਹੜੇ ਕੋਈ ਬਹੁਤ ਜ਼ਰੂਰੀ ਕੰਮ ਨੇ, ਉਹ ਪਹਿਲ ਦੇ ਆਧਾਰ ਦੇ ਉੱਤੇ ਤੁਸੀਂ ਪਾ ਲਓ ਔਰ ਜਿੰਨੇ ਵੀ ਪੈਸੇ ਹੋਰ ਚਾਹੀਦੇ ਆ ਉਹ ਵੀ ਆਪਾਂ ਅਰੇਂਜ ਕਰਕੇ ਦਿਆਂਗੇ। ਸੋ ਪ੍ਰਮਾਤਮਾ ਇਸੇ ਤਰੀਕੇ ਨਾਲ ਮਿਹਰ ਭਰਿਆ ਹੱਥ ਰੱਖੇ ਤੇ ਸਾਡੇ ਤੋਂ ਇਹ ਸੇਵਾ ਕਰਾਉਂਦਾ ਰਵੇ ਤੇ ਅਸੀਂ ਸੇਵਾ ਕਰਦੇ ਰਹੀਏ ਤੇ ਲੋਕਾਂ ਦੀਆਂ ਜਿੰਨੀਆਂ ਮੁਸ਼ਕਲਾਂ ਉਹਨਾਂ ਦੇ ਹੱਲ ਕਰਦੇ ਰਹੀਏ। ਸੋ ਇੱਕ ਵਾਰ ਫੇਰ ਮੈਂ ਕਮੇਟੀ ਪ੍ਰਧਾਨ ਤੇ ਇਹਨਾਂ ਦੇ ਐਮਸੀ ਸਾਹਿਬਾਨ, ਅਕਵਿੰਦਰ ਕੌਰ ਜੀ ਮੈਡਮ ਨਾਲ ਖੜ੍ਹੇ ਨੇ, ਗੋਲਡੀ ਜੀ ਔਰ ਸਾਰੇ ਸਤਿਕਾਰਯੋਗ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਕੋਈ ਵੀ ਚੰਗਾ ਕੰਮ ਆ ਉਹ ਪ੍ਰਮਾਤਮਾ ਸਾਡੇ ਹੱਥੋਂ ਕਰਾਉਂਦਾ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਪਰ ਸਰ, ਲੋਕਾਂ ਦਾ ਕਹਿਣਾ ਵੀ ਜਿਹੜੇ ਇੱਥੇ ਸੀਵਰੇਜ ਪਏ ਉਹਦੇ ਢੱਕਣ ਜਿਹੜੇ ਢੱਕੇ ਜਾਂਦੇ ਆ, ਮੁੜ ਕੇ ਫਿਰ ਸੜਕ ਟੁੱਟ ਜਾਂਦੀ ਆ, ਵੀ ਉਹਨੂੰ ਪੂਰੇ ਤਰੀਕੇ ਨਾਲ ਕੀਤਾ ਜਾਵੇ ਜੀ। ਹਾਂਜੀ ਹਾਂਜੀ।
ਇਹਦਾ ਪ੍ਰਧਾਨ ਜੀ ਜਵਾਬ ਦੇਣਗੇ ਕਿਉਂਕਿ ਕਮੇਟੀ।